ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਇੱਕ ਅਲੱਗ ਵਿਸ਼ੇ ਤੇ ਆ ਤੇ ਵੀਡੀਓ ਦਾ ਟਾਈਟਲ ਹੈਗਾ ਵਾ ਜੋ ਸਫਲ ਨਹੀਂ ਹੋਇਆ। ਜੋ ਸਫਲ ਨਹੀਂ ਹੋਇਆ ਵੀਡੀਓ ਦਾ ਟਾਈਟਲ ਆ ਆਪਣੀ ਦਾ। ਜੋ ਸਫਲ ਨਹੀਂ ਹੋਇਆ, ਇਹ ਨਾ ਸਮਝੋ ਕਿ ਉਹ ਪ੍ਰਤਿਭਾਸ਼ਾਲੀ ਨਹੀਂ ਹੈ। ਜੋ ਸਫਲ ਨਹੀਂ ਹੋਇਆ, ਇਹ ਨਾ ਸਮਝੋ ਵੀ ਉਹ ਪ੍ਰਤਿਭਾਸ਼ਾਲੀ ਨਹੀਂ ਹੈ। ਹੋ ਸਕਦਾ ਉਸ ਨੂੰ ਮੌਕਾ ਨਾ ਮਿਲਿਆ ਹੋਵੇ, ਹੋ ਸਕਦਾ ਉਹ ਇਮਾਨਦਾਰ ਹੋਵੇ, ਸੱਚਾ ਹੋਵੇ, ਹੋ ਸਕਦਾ ਉਸ ਕੋਲੇ ਸਾਧਨਾਂ ਦੀ ਕਮੀ ਹੋਵੇ, ਹੋ ਸਕਦਾ ਉਸ ਨੂੰ ਮੌਕੇ ਦਾ ਫਾਇਦਾ ਉਠਾਉਣਾ ਨਾ ਆਉਂਦਾ ਹੋਵੇ, ਹੋ ਸਕਦਾ ਉਸ ਨੂੰ ਚਮਚਾਗਿਰੀ ਕਰਨੀ ਨਾ ਆਉਂਦੀ ਹੋਵੇ, ਹੋ ਸਕਦਾ ਉਸ ਦੀ ਹਾਲੇ ਜ਼ਮੀਰ ਨਾ ਮਰੀ ਹੋਵੇ, ਹੋ ਸਕਦਾ ਉਹ ਜੁਗਾੜੀ ਨਾ ਹੋਵੇ, ਹੋ ਸਕਦਾ ਉਹ ਆਪਣੇ ਆਲੇ ਦੁਆਲੇ ਤੋਂ ਜ਼ਿਆਦਾ ਪ੍ਰਤਿਭਾਸ਼ਾਲੀ ਹੋਵੇ, ਹੋ ਸਕਦਾ ਉਸ ਦੇ ਆਸ-ਪਾਸ ਦੇ ਲੋਕ ਉਸ ਦੀ ਪ੍ਰਤਿਭਾ ਅਤੇ ਉਸ ਦਾ ਮੁੱਲ ਪਾਉਣ ਦੇ ਯੋਗ ਹੀ ਨਾ ਹੋਣ। ਜੇ ਉਹ ਤੁਹਾਡੀਆਂ ਨਜ਼ਰਾਂ ਵਿੱਚ ਸਫਲ ਨਹੀਂ, ਤੁਹਾਡੀਆਂ ਨਜ਼ਰਾਂ ਵਿੱਚ ਗਰੀਬ ਹੈ, ਤਾਂ ਉਸ ਦਾ ਮਜ਼ਾਕ ਨਾ ਉਡਾਓ। ਤੁਸੀਂ ਦੁਨਿਆਵੀ ਤੌਰ 'ਤੇ ਬਹੁਤ ਸਿਆਣੇ ਤੇ ਪੈਸਾ ਕਮਾਉਣ ਦੇ ਯੋਗ ਹੋ ਸਕਦੇ ਹੋ, ਪਰ ਜੋ ਸਮਰੱਥਾ ਉਸ ਵਿੱਚ ਹੈ, ਜੋ ਉਹ ਕਮਾਈ ਕਰ ਰਿਹਾ ਹੈ, ਉਸ ਬਾਰੇ ਤੁਸੀਂ ਆਦਿ ਤੋਂ ਲੈ ਕੇ ਅੰਤ ਤੱਕ ਅਣਜਾਣ ਵੀ ਹੋ ਸਕਦੇ ਹੋ। ਸਾਡੇ ਸਤਿਕਾਰਯੋਗ ਲੇਖਕ Amandeep ਸਿੰਘ ਗਿੱਲ ਦੇ ਲਿਖੇ ਹੋਏ ਇਹ ਸ਼ਬਦ ਸੀ ਜੋ ਤੁਹਾਡੇ ਸਾਹਮਣੇ ਆਪਾਂ ਵੀਡੀਓ ਦੇ ਜ਼ਰੀਏ ਪਹੁੰਚਦੇ ਕੀਤੇ ਆ। ਜੇ ਵਧੀਆ ਲੱਗਣ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।